ਉਹਦਾ ਪ੍ਰਬੰਧ ਆ ਉਹਦੇ ਕੋਲ ਕੁਝ ਨਾ।
ਹੁਣ ਵਾਹਿਗੁਰੂ ਜੀ ਅਸੀਂ ਚਾਹ ਦਾ ਲੰਗਰ ਛਕ। ਆਹ ਵੇਖੋ ਵਾਹਿਗੁਰੂ ਜੀ ਸਟicker ਗੱਡੀਆਂ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁੱਡ ਮਾਰਨਿੰਗ ਸਾਰਿਆਂ ਨੂੰ, ਕਿਵੇਂ ਸਾਰੇ ਠੀਕ ਠਾਕ ਹੋ? ਚੜ੍ਹਦੀ ਕਲਾ। ਬੜੇ ਦਿਨਾਂ ਬਾਅਦ ਆਪਾਂ ਤੁਹਾਡੇ ਨਾਲ ਰੂਬਰੂ ਹੋ ਰਹੇ ਹਾਂ। ਸਭ ਤੋਂ ਪਹਿਲਾਂ ਆਪ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਤੇ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਜਨਮ ਦਿਹਾੜੇ ਦੀਆਂ। ਤੇ ਬਾਬਾ ਬੁੱਢਾ ਸਾਹਿਬ ਜੀ ਪਹਿਲੇ ਹੈੱਡ ਗ੍ਰੰਥੀ ਰਹੇ ਆ ਸ਼੍ਰੀ ਹਰਿਮੰਦਰ ਸਾਹਿਬ, ਤੇ ਅੱਜ ਉਹਨਾਂ ਦੇ ਅਸੀਂ ਜਨਮ ਸਥਾਨ ਪਿੰਡ ਕੱਤੂ ਨੰਗਲ ਚੱਲੇ ਆ ਜੋੜ ਮੇਲਾ ਦੇਖਣ, ਤੇ ਨਾਲੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਤੇ ਨਾਲੇ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਜਿਹੜੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵਲੌਗ ਨੂੰ ਐਂਡ ਤੱਕ ਵੇਖਿਓ। ਜੇਕਰ ਵਲੌਗ ਵਧੀਆ ਲੱਗਦਾ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਤੇ ਚਲੋ ਅੱਜ ਦਾ ਵਲੌਗ ਫਿਰ ਕਰਦੇ ਸ਼ੁਰੂ। ਇਸ ਟਾਈਮ ਟਰੈਕਟਰ ਵਾਹਿਗੁਰੂ ਜੀ ਤਿਆਰ ਬਰ ਤਿਆਰ ਆ ਚਾਲੇ ਪਾਉਣ ਦੇ ਲਈ, ਤੇ ਆਪਾਂ ਵੀ ਹੁਣ ਟਰੈਕਟਰ ਤੇ ਬੈਠਦੇ ਆ ਤੇ ਸੰਗਤ ਸਾਰੀ ਟਰਾਲੀ ਦੇ ਵਿੱਚ ਬੈਠ ਚੁੱਕੀ ਆ। ਚਲੋ ਵੀ ਬਈਏ ਟਰੈਕਟਰ ਤੇ ਆਪਾਂ ਵੀ ਹੁਣ। ਹੁਣ ਵਾਹਿਗੁਰੂ ਜੀ ਪਿੰਡ ਤੋਂ ਚਾਲੇ ਪਾ ਦਿੱਤੇ ਹੋਏ ਆ ਤੇ ਤਕਰੀਬਨ ਡੇਢ ਘੰਟੇ ਦਾ ਰਸਤਾ ਵਾ, ਤੇ ਵਾਇਆ ਆਪਾਂ ਬੋਪਾਰਾਏ ਥਾਣੀ ਜਾਵਾਂਗੇ। ਹੁਣ ਅਸੀਂ ਵਾਹਿਗੁਰੂ ਜੀ ਬੋਪਾਰਾ ਪਹੁੰਚ ਚੁੱਕੇ ਆ ਤੇ ਇੱਥੋਂ ਕੱਥੂ ਨੰਗਲ ਸੋਲਾਂ ਕਿਲੋਮੀਟਰ ਰਹਿ ਗਿਆ ਵਾ। ਤਾਂ ਸਾਹਮਣੇ ਵਾਹਿਗੁਰੂ ਜੀ ਪਲਾਂਟ ਲੱਗਾ ਹੋਇਆ ਵਾ, ਜਿਹੜੀਆਂ ਸੜਕਾਂ ਬਣਦੀਆਂ ਸਾਰਾ ਸਮਾਨ ਇੱਥੋਂ ਬਣ ਕੇ ਤੇ ਫਿਰ ਜਾਣ ਡਿਆ ਗਾੜੀ ਸੜਕਾਂ ਬਣਾਉਣ ਲਈ। ਹੁਣ ਅਸੀਂ ਚਵਿੰਡਾ ਦੇਵੀ ਪਹੁੰਚ ਚੁੱਕੇ ਹਾਂ। ਇੱਥੋਂ ਕੱਥੂ ਨੰਗਲ ਰਹਿ ਗਿਆ ਦਸ ਕਿਲੋਮੀਟਰ, ਮਤਲਬ ਮੰਨ ਕੇ ਚੱਲੋ ਕਿ ਪੰਦਰਾਂ ਵੀਹ ਮਿੰਟਾਂ ਦਾ ਰਸਤਾ ਰਹਿ ਗਿਆ ਸਾਰਾ। ਇਹ ਆ ਗਿਆ ਜੀ ਕੱਥੂ ਨੰਗਲ ਦਾ ਬਾਜ਼ਾਰ, ਤੇ ਉੱਦਾਂ ਆਪਾਂ ਮਗਰ ਬਾਈਪਾਸ ਤੋਂ ਵੀ ਜਾ ਸਕਦੇ ਹਾਂ ਤੇ ਅੱਗੇ ਬਾਜ਼ਾਰ ਥਾਣੀ ਵੀ ਜਾ ਸਕਦੇ ਹਾਂ। ਰੁੱਖਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਸਾਹਮਣੇ ਗੁਰਦੁਆਰਾ ਸਾਹਿਬ ਦਿਸ ਰਿਹਾ ਵਾ। ਬਸ ਇੱਥੋਂ ਦੋਵਾਂ ਕੁ ਮਿੰਟਾਂ ਦਾ ਰਸਤਾ ਰਹਿ ਗਿਆ ਵਾ, ਦੋਵਾਂ ਮਿੰਟਾਂ 'ਚ ਅਸੀਂ ਗੁਰਦੁਆਰਾ ਸਾਹਿਬ ਪਹੁੰਚ ਜਾਣਾ ਵਾ। ਲਓ ਜੀ ਵਾਹਿਗੁਰੂ ਜੀ ਪਹੁੰਚ ਗਏ ਜੀ ਗੁਰਦੁਆਰਾ ਸਾਹਿਬ, ਤੇ ਬਾਕੀ ਸੰਗਤ ਕਾਫੀ ਆ ਜਾ ਰਹੀ ਆ। ਤੇ ਇਹ ਗੁਰਦੁਆਰਾ ਸਾਹਿਬ ਦੇ ਸਾਹਮਣੇ ਮੇਨ ਰੋਡ ਵਾ, ਤੇ ਇੱਧਰ ਪੰਡਾਲ ਲੱਗਾ ਆ, ਇੱਥੇ ਜਲੂਸ ਦਾ ਲੰਗਰ ਚੱਲਣਾ ਵਾ। ਤੇ ਬਾਕੀ ਦੇਖਦੇ ਟਰੈਕਟਰ ਅਸੀਂ ਕਿੱਥੇ ਲਾਉਣਾ ਵਾ। ਇੱਥੇ ਤੇ ਜਗ੍ਹਾ ਹੈ ਨਹੀਂ ਤੇ ਟਰੈਕਟਰ ਪਾਰਕਿੰਗ ਲਈ। ਆਪਾਂ ਹੁਣ ਅਗਲੇ ਗੁਰਦੁਆਰਾ ਸਾਹਿਬ ਚੱਲਦੇ ਹਾਂ, ਉੱਥੇ ਟਰੈਕਟਰ ਪਾਰਕਿੰਗ ਲਈ ਜਗ੍ਹਾ ਹੈਗੀ ਆ ਤੇ ਉੱਥੇ ਟਰੈਕਟਰ ਪਾਰਕ ਕਰਦੇ ਹਾਂ। ਬਾਜ਼ਾਰ ਦੇ ਉੱਤੋਂ ਦੀ ਅਸੀਂ ਟਰੈਕਟਰ ਘੁਮਾ ਕੇ ਲਿਆਂਦਾ ਵਾ, ਕੋਈ ਜ਼ਿਆਦਾ ਚਿਰ ਨਹੀਂ ਲੱਗਦਾ, ਕੋਈ ਪੰਜ ਕੁ ਮਿੰਟ ਹੀ ਲੱਗਦੇ ਆ ਸਾਰੇ। ਤੇ ਇੱਧਰ ਖੱਬੇ ਹੱਥ ਸਾਹਮਣੇ ਤੁਸੀਂ ਗੁਰਦੁਆਰਾ ਸਾਹਿਬ ਦੇਖ ਸਕਦੇ ਹੋ। ਤੇ ਇੱਥੇ ਆਪਾਂ ਨਾ ਸਾਈਡ ਤੇ ਇੱਧਰ ਜਿੰਨੀ ਵੀ ਆ ਜਗ੍ਹਾ ਖਾਲੀ ਹੈ ਸਾਰੀ, ਇੱਥੇ ਟਰੈਕਟਰ, ਗੱਡੀਆਂ, ਮੋਟਰਸਾਈਕਲ ਸਾਰੇ ਪਾਰਕਿੰਗ ਲੱਗਣੇ ਆ। ਤੇ ਆਪਾਂ ਇੱਥੇ ਹੁਣ ਟਰੈਕਟਰ ਪਾਰਕ ਕਰਦੇ ਹਾਂ।
ਉਹ ਕਿੱਥੇ ਕਿਤੇ ਲਾਈਏ?
ਛਾਵੇਂ ਜੇ ਲਾ ਕੇ ਹਾਂ, ਛਾਵੇਂ ਲਾ ਦੇ, ਮੁੜ ਕੇ ਧੁੱਪ ਨਹੀਂ ਨਾ ਆਉਣੀ। ਬਾਹਰ ਘੜੀ ਬਹਿ ਜਾ। ਟਾਈਮ
ਲਾਗੇ ਲਾ ਦੇ,
ਕੋਈ ਟਾਈਮ ਆਪੇ ਆ ਜਾਣੀ।
ਸਾਰੇ ਇੱਥੇ ਬੈਕ ਕਰਕੇ ਲਾ ਟਰਾਲੀ ਹੁਣ। ਉਦਾਂ ਵੈਸੇ ਇੱਥੇ ਲਾਉਣੀ ਨਹੀਂ ਚਾਹੀਦੀ।
ਲਓ ਜੀ, ਹੁਣ ਅਸੀਂ ਚੱਲੇ ਹਾਂ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਤੇ ਆਪਣੇ ਨਾਲ ਸੰਗਤ, ਤੇ ਤੁਹਾਨੂੰ ਵੀ ਨਾਲੇ ਦਰਸ਼ਨ ਕਰਨੇ ਗੁਰਦੁਆਰਾ ਸਾਹਿਬ ਦੇ। ਤੇ ਆਹ ਇੱਧਰ ਜਿਵੇਂ ਤੁਹਾਨੂੰ ਦੱਸਿਆ ਕਿ ਪੰਘੂੜੇ ਲੱਗੇ ਆ, ਮਤਲਬ ਹਲੇ ਵਾਹਵਾ ਸੰਗਤ ਆ ਜਾਣੀ ਆ ਥੋੜੇ ਚਿਰ ਤੱਕ। ਹਲੇ ਕੁਝ ਸੰਗਤ ਆਉਣੀ ਹੈ ਨਾ, ਹਲੇ ਉਹ ਜੀ ਸੰਗਤ ਹੀ ਆਈ ਆ। ਤੇ ਗੁਰਦੁਆਰਾ ਤੁਸੀਂ ਵੇਖ ਸਕਦੇ ਹੋ ਬਾਹਰੋਂ ਵੀ ਕਿੰਨਾ ਸ਼ਿੰਗਾਰਿਆ ਹੋਇਆ ਵਾ। ਬਾਕੀ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੰਦਰ ਜਾ ਕੇ ਵੀ ਦਰਸ਼ਨ ਕਰਾਉਂਦੇ ਆ। ਇੱਧਰ ਸਾਰੀਆਂ ਕਾਰਾਂ ਪਾਰਕ 'ਚ ਲੱਗੀਆਂ ਹੋਈਆਂ ਵਾ ਤੇ ਟਰੈਕਟਰ ਸਾਰੇ ਇੱਧਰ ਇੱਧਰ ਪੰਡਾਲ ਲੱਗਾ ਹੋਇਆ ਵਾ। ਆਪਾਂ ਪਹਿਲਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਤੇ ਫਿਰ ਆਪਾਂ ਲੰਗਰ ਛਕਾਂਗੇ। ਇਹ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਕਿੰਨਾ ਸਜਾਇਆ ਹੋਇਆ ਵਾ, ਬਹੁਤ ਸ਼ਾਨਦਾਰ ਗੁਰਦੁਆਰਾ ਸਾਹਿਬ ਆ। ਇੱਧਰ ਵਾਹਿਗੁਰੂ ਜੀ ਹੈਗਾ ਜੇ ਲੰਗਰ ਹਾਲ ਤੇ ਇੱਧਰਲੇ ਪਾਸੇ ਹੈਗਾ ਜੇ ਦਰਬਾਰ ਸਾਹਿਬ ਅੰਦਰ ਜਾਣ ਦਾ ਰਸਤਾ। ਤੁਸੀਂ ਅੱਜ ਗੁਰਦੁਆਰਾ ਸਾਹਿਬ ਦੇਖ ਸਕਦੇ ਹੋ ਕਿੰਨਾ ਸਜਾਇਆ ਹੋਇਆ, ਕਿੰਨਾ ਸੋਹਣਾ ਗੁਰਦੁਆਰਾ ਸਾਹਿਬ ਲੱਗ ਰਿਹਾ ਵਾ। ਸੰਗਤ ਵੀ ਬਹੁਤ ਆ ਰਹੀ ਆ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਲਈ। ਤੇ ਹਲੇ ਗਿਆਰਾਂ ਕੁ ਵਜੇ ਆ, ਇੱਕ ਦੋ ਵਜੇ ਨੂੰ ਵਾਹਵਾ ਸੰਗਤ ਹੋ ਜਾਣੀ ਆ।
ਆਪ ਗੁਰੂ ਪਿਆਰਿਓ, ਅੱਜ ਦੇ ਦਿਨ ਧੰਨ ਧੰਨ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਮਹਾਰਾਜ ਜੀ ਦਾ ਜਨਮ ਸਤਿਕਾਰ ਪਿਤਾ ਜੀ ਦਾ
ਇੱਧਰ ਵਾਹਿਗੁਰੂ ਜੀ ਹੈਗਾ ਨਿਸ਼ਾਨ ਸਾਹਿਬ ਤੇ ਆਪਾਂ ਹੁਣ ਨਿਸ਼ਾਨ ਸਾਹਿਬ ਨੂੰ ਮੱਥਾ ਟੇਕਦੇ ਆਂ।
ਗੁੱਗਾ ਰੰਧਾਵਾ ਜੀ, ਮਾਤਾ ਜੀ ਤੋਂ ਪਾਵਨ ਪਵਿੱਤਰ ਕੱਥੂ ਨੰਗਲ ਦੀ ਧਰਤੀ ਤੇ ਇਸ ਸੰਸਾਰ ਤੇ ਆਉਣਾ ਵੀ ਧੰਨ ਹੁੰਦਾ ਹੈ ਤੇ ਜਾਣਾ ਵੀ ਧੰਨ ਹੁੰਦਾ ਹੈ। ਤੇ ਐਸੇ ਪਰਉਪਕਾਰੀ ਮਹਾਂਪੁਰਖ, ਮੈਂ ਅਕਸਰ ਬਚਨ ਕਰਦੇ ਕਰਿਆ ਕਰਦਾ, ਜੋ ਵੀ ਧੰਨ ਧੰਨ ਸਾਹਿਬ ਬਾਬਾ ਬੁੱਢਾ ਸਾਹਿਬ ਜੀਆਂ ਦੇ ਜਨਮ ਦਿਹਾੜੇ ਤੇ ਖਾਸ ਟਾਈਮ ਜਥੇ ਨੂੰ ਸਮਾਂ ਮਿਲਦਾ ਹੈ ਤੇ ਅਕਸਰ ਬਚਨ ਕਰਿਆ ਕਰਦੇ ਹਾਂ ਅਸੀਂ ਕਿ ਐਸੇ ਬ੍ਰਹਮ ਗਿਆਨੀ ਸੰਤ ਬਾਬਾ ਬੁੱਢਾ ਸਾਹਿਬ ਜੀ ਮਹਾਰਾਜ। ਗੁਰੂ ਪਿਆਰੇ, ਜੇਕਰ ਉਸ ਪ੍ਰਮਾਤਮਾ ਦੀ ਦਰਗਾਹ ਵਿੱਚੋਂ ਕੋਈ ਮਸਤਕ ਦਾ ਭਾਗ ਰਹਿ ਜਾਵੇ ਨਾ, ਉਸ ਅਕਾਲ ਪੁਰਖ ਕੋਲੋਂ ਕੋਈ ਲੇਖ ਲਿਖਣਾ ਰਹਿ ਜਾਵੇ, ਤੇ ਐਸੇ ਬ੍ਰਹਮ ਗਿਆਨੀ, ਐਸੀ ਸ਼ਕਤੀ ਦੇ ਮਾਲਕ ਨੇ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਮਹਾਰਾਜ। ਜਿਸ ਪ੍ਰਸਾਦ ਸਭ ਜਗਤ ਤਰਾਇਆ, ਧੰਨ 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 ਜਾਣਿਆ।
ਵਾਹਿਗੁਰੂ ਜੀ, ਅਸੀਂ ਦਰਬਾਰ ਸਾਹਿਬ ਅੰਦਰ ਦਰਸ਼ਨ ਕਰਕੇ ਤੇ ਇੱਧਰੋਂ ਪ੍ਰਸਾਦ ਲੈ ਕੇ ਤੇ ਹੁਣ ਆਪਾਂ ਚੱਲੇ ਆ ਲੰਗਰ ਛਕਣ। ਜਿਵੇਂ ਕਿ ਵਾਹਿਗੁਰੂ ਜੀ ਆਪ ਜੀ ਨੂੰ ਦੱਸਿਆ ਕਿ ਇੱਧਰ ਹੈਗਾ ਲੰਗਰ ਹਾਲ ਤੇ ਇੱਧਰਲੇ ਪਾਸੇ ਲੰਗਰ ਤਿਆਰ ਕੀਤਾ ਜਾ ਰਿਹਾ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਇੱਧਰ ਲੰਗਰ ਤਿਆਰ ਕੀਤਾ ਜਾ ਰਿਹਾ ਵਾ।
ਆ ਵਾਹਿਗੁਰੂ ਜੀ ਦਾ ਲੰਗਰ ਹਾਲ, ਸੰਗਤ ਲੰਗਰ ਛਕ ਰਹੀ ਆ ਤੇ ਚਾਹ ਦਾ ਲੰਗਰ ਛਕਣਾ ਹੈ ਵਾਹਿਗੁਰੂ ਜੀ। ਚਾਹ ਦਾ ਲੰਗਰ ਥੱਲੇ ਆ, ਇਸ ਕਰਕੇ ਅਸੀਂ ਥੱਲੇ ਚੱਲੇ ਆ। ਆਹ ਵੇਖੋ ਵਾਹਿਗੁਰੂ ਜੀ, ਸਟਿੱਕਰ ਗੱਡੀਆਂ ਤੇ ਮੋਟਰਸਾਈਕਲਾਂ ਦੇ ਲਾਉਣ ਲਈ। ਆਹ ਸੰਤਾਂ ਦਾ, ਸਿੱਧੂ ਮੂਸੇਵਾਲੇ ਦੇ ਸਟਿੱਕਰ ਤੁਸੀਂ ਵੇਖ ਸਕਦੇ ਹੋ ਗੱਡੀਆਂ ਤੇ ਲਾਉਣ ਲਈ। ਤੇ ਇੱਧਰ ਜਿਵੇਂ ਤੁਹਾਨੂੰ ਦੱਸਿਆ ਸੀ ਕਿ ਇੱਧਰ ਹੈਗਾ ਜੇ ਚਾਹ ਦਾ ਲੰਗਰ। ਇੱਥੋਂ ਆਪਾਂ ਹੁਣ ਚਾਹ ਦਾ ਲੰਗਰ ਛਕ ਕੇ ਫਿਰ ਆਪਾਂ ਅਗਾੜੀ ਚੱਲਦੇ ਆਂ। ਹੁਣ ਵਾਹਿਗੁਰੂ ਜੀ ਅਸੀਂ ਚਾਹ ਦਾ ਲੰਗਰ ਛਕ ਕੇ ਤੇ ਸ਼ਾਇਦ ਅਗਲੇ ਗੁਰਦੁਆਰਾ ਸਾਹਿਬ ਚੱਲੇ ਆਂ, ਕਿਉਂਕਿ ਮੈਂ ਵੀ ਪਹਿਲੀ ਵਾਰੀ ਆਇਆ ਮੈਂ, ਇਸ ਕਰਕੇ ਜ਼ਿਆਦਾ ਮੈਨੂੰ ਨਹੀਂ ਪਤਾ। ਸੰਗਤ ਦੇ ਨਾਲ ਚੱਲੇ ਆਂ, ਬਾਕੀ ਦੇਖਦੇ ਆਂ ਤੇ ਵਲੌਗ ਦੇ ਨਾਲ ਐਂਡ ਤੱਕ ਜੁੜੇ ਰਹੋ।
ਵਾਹਿਗੁਰੂ ਜੀ, ਆਪਾਂ ਇਸ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਦੇ ਹਾਂ ਤੇ ਨਾਲੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਬਾਕੀ ਗੁਰਦੁਆਰਾ ਸਾਹਿਬ ਦੀ ਸਜਾਵਟ ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਲੱਗ ਰਹੀ ਆ। ਆਜੋ ਵਾਹਿਗੁਰੂ ਜੀ, ਕਰਦੇ ਦਰਬਾਰ ਸਾਹਿਬ ਜੀ ਦੇ ਦਰਸ਼ਨ। ਤੇ ਇੱਧਰਲੇ ਪਾਸੇ ਹੈਗਾ ਲੰਗਰ ਹਾਲ, ਚੌਵੀ ਘੰਟੇ ਇੱਥੇ ਲੰਗਰ ਚੱਲਦਾ ਵਾ ਤੇ ਲੰਗਰ ਹਾਲ ਦੇ ਉੱਪਰਲੇ ਪਾਸੇ ਬੂੰਦੀ ਦਾ ਲੰਗਰ ਚੱਲਦਾ ਵਾ। ਤੇ ਚਲੋ ਆਜੋ ਹੁਣ ਤੁਹਾਨੂੰ ਕਰਾਉਂਦੇ ਦਰਬਾਰ ਸਾਹਿਬ ਜੀ ਦੇ ਦਰਸ਼ਨ।
ਮਾਤਾ ਗੰਗਾ ਜੀ ਨੇ ਜਦੋਂ ਹੁਕਮ ਮੰਨਿਆ ਹੋਵੇ ਪ੍ਰਵਾਨ, ਤਾਂ ਖਸਮੇ ਕਾ ਮਹਿਲ ਪਾਏ ਸੀ। ਖਾਲਸਾ ਜੀ, ਜਿਹੜਾ ਗੁਰੂ ਦਾ ਹੁਕਮ ਮੰਨਦਾ, ਜਿਹੜਾ ਬੱਚਾ ਆਪਣੇ ਬਾਪ ਦਾ ਹੁਕਮ ਮੰਨਦਾ, ਉਹ ਕੁਝ ਨਾ ਕੁਝ ਬਾਪ ਦੇ ਕੋਲੋਂ ਪ੍ਰਾਪਤ ਕਰ ਲੈਂਦਾ। ਜਿਹੜਾ ਚੇਲਾ ਗੁਰੂ ਦਾ ਹੁਕਮ ਮੰਨਦਾ, ਉਹ ਗੁਰੂ ਦੇ ਕੋਲੋਂ ਕੁਝ ਨਾ ਕੁਝ ਪ੍ਰਾਪਤ ਕਰ ਲੈਂਦਾ। ਹੁਣ ਮਾਤਾ ਗੰਗਾ ਜੀ ਨੇ ਹੁਕਮ ਮੰਨਿਆ, ਅੰਮ੍ਰਿਤ ਵੇਲੇ ਉੱਠੇ ਤੇ ਖਾਲਸਾ ਜੀ।
ਹੁਣ ਅਸੀਂ ਗੁਰਦੁਆਰਾ ਸਾਹਿਬ ਦਰਸ਼ਨ ਕਰਕੇ ਤੇ ਤੀਸਰੇ ਗੁਰਦੁਆਰਾ ਸਾਹਿਬ ਆ ਗਏ ਆ। ਤੇ ਬਾਜ਼ਾਰ ਤੁਸੀਂ ਵੇਖ ਸਕਦੇ ਹੋ ਕਿੰਨਾ ਬਾਜ਼ਾਰ ਲੱਗਾ ਹੋਇਆ ਵਾ। ਤੇ ਗੁਰਦੁਆਰਾ ਸਾਹਿਬ ਬਹੁਤ ਵੱਡਾ ਗੁਰਦੁਆਰਾ ਵਾ।
ਇੱਧਰ ਵਾਹਿਗੁਰੂ ਜੀ ਹੈਗਾ ਜੇ ਜੋੜਾ ਘਰ, ਤੇ ਸੰਗਤ ਤੁਸੀਂ ਵੇਖ ਸਕਦੇ ਹੋ ਜੋੜੇ ਜਮ੍ਹਾਂ ਕਰਾ ਰਹੀ ਆ। ਤੇ ਇੱਕ ਵਜੇ ਦਾ ਟਾਈਮ ਹੋ ਗਿਆ ਹੁਣ। ਤੇ ਸੰਗਤ ਤੁਸੀਂ ਵੇਖ ਸਕਦੇ ਹੋ ਕਾਫੀ ਸੰਗਤ ਆਈ ਦਰਸ਼ਨ ਕਰਨ ਲਈ।
ਬਿਘਨ ਸੁਹਰੇ। ਧੰਨ ਗੁਰੂ ਅਮਰਦਾਸ ਮਹਾਰਾਜ ਨੇ ਕਿਹਾ।
ਹੁਣ ਵਾਹਿਗੁਰੂ ਜੀ ਦਰਬਾਰ ਸਾਹਿਬ ਅੰਦਰ ਦਰਸ਼ਨ ਕਰਕੇ ਤੇ ਅਸੀਂ ਆ ਚੁੱਕੇ ਹਾਂ ਬਾਹਰ। ਤੇ ਇੱਧਰ ਹੈਗਾ ਦੀਵਾਨ ਹਾਲ, ਤੇ ਬਾਕੀ ਅੰਦਰੋਂ ਵੇਖ ਸਕਦੇ ਹੋ ਕਾਫੀ ਵੱਡਾ ਗੁਰਦੁਆਰਾ ਸਾਹਿਬ ਆ ਅੰਦਰੋਂ।
ਹੁਣ ਵਾਹਿਗੁਰੂ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਤੇ ਬਾਹਰ ਆ ਗਏ ਆ ਆਪਾਂ, ਤੇ ਬਾਜ਼ਾਰ ਆਪਾਂ ਹੁਣ ਘੁੰਮਣ ਡਏ ਆ।
ਇੱਧਰ ਵਾਹਿਗੁਰੂ ਜੀ ਫਰੂਟ ਦਾ ਲੰਗਰ ਲੱਗਾ ਹੋਇਆ ਵਾ ਤੇ ਹੁਣ ਅਸੀਂ ਫਰੂਟ ਦਾ ਲੰਗਰ ਛਕਦੇ ਹਾਂ। ਇੱਥੇ ਵਾਹਿਗੁਰੂ ਜੀ ਹੁਣ ਜੂਸ ਦਾ ਲੰਗਰ ਸ਼ੁਰੂ ਹੋ ਚੁੱਕਾ ਵਾ ਤੇ ਸੰਗਤ ਤੁਸੀਂ ਦੇਖ ਰਹੇ ਹੋ ਕਾਫੀ ਸੰਗਤ ਜੂਸ ਦਾ ਲੰਗਰ ਛਕਦੀ ਆ ਤੇ ਆਪਾਂ ਵੀ ਹੁਣ ਜੂਸ ਦਾ ਲੰਗਰ ਛਕਦੇ ਹਾਂ।
ਹੁਣ ਵਾਹਿਗੁਰੂ ਜੀ ਜਾਂਦੇ ਆਪਣੀ ਟਰਾਲੀ ਵੱਲ ਤੇ ਬਹੁਤ ਆਨੰਦ ਆਉਂਦੇ ਆ ਵਾ।
ਹੋਰ ਭੈਣ ਜੀ ਦਿਨ ਕਮਾਇਆ ਦੇ ਜੱਥੇ ਗੁਰੂ ਦੇ ਲੰਗਰਾਂ 'ਚ ਹਿੱਸਾ ਪਾ ਰਹੇ ਆ।
ਤੇ ਮੇਲਾ ਤੁਸੀਂ ਵੇਖ ਸਕਦੇ ਹੋ ਕਿੰਨਾ ਮੇਲਾ ਭਰਿਆ ਹੋਇਆ ਵਾ।
ਬਾਬਾ ਬੁੱਢਾ ਸਾਹਿਬ ਜੀ ਕਿਰਪਾ ਕਰਨ।
ਲਓ ਜੀ, ਠੰਡੀ ਮਿੱਠੀ ਸ਼ਰਦਾਈ ਛਕ ਕੇ ਤੇ ਹੁਣ ਚੱਲੇ ਆਪਣੀ ਟਰਾਲੀ ਕੋਲ, ਤੇ ਟਰਾਲੀ ਤਿਆਰ ਬਰ ਤਿਆਰ ਵਾ ਵਾਪਸ ਜਾਣ ਲਈ। ਤੇ ਆਪਣੀ ਟਰਾਲੀ ਕੋਲ ਜਾ ਰਹੇ ਹੁਣ, ਤੇ ਬਾਕੀ ਸੰਗਤ ਅਗਲੇ ਗੁਰਦੁਆਰਾ ਸਾਹਿਬ ਆ। ਆਹ ਟਰਾਲੀ ਆ ਆਪਣੀ ਤੇ ਬਾਕੀ ਸੰਗਤ ਆਪਾਂ ਗੁਰਦੁਆਰਾ ਸਾਹਿਬ ਚੜਾਵਾਂਗੇ। ਟਰੈਕਟਰ ਹੋ ਗਿਆ ਸਟਾਰਟ।
ਲਓ ਜੀ, ਸੰਗਤਾਂ ਵੱਲੋਂ ਚਾਲੇ ਪਾ ਦਿੱਤੇ ਗਏ ਨੇ ਵਾਪਸੀ ਨੂੰ ਤੇ ਆਪਾਂ ਹੁਣ ਆਪਣੀ ਜਿਹੜੀ ਬਾਕੀ ਸੰਗਤ ਵਾ ਉਹ ਅਗਲੇ ਗੁਰਦੁਆਰਾ ਸਾਹਿਬ ਤੋਂ ਪਿਕ ਕਰਦੇ ਆ।
ਉਹਦਾ ਤੇ ਆਹ ਕੱਚਾ ਰਾਹ ਵੀ ਬਾਹਰ ਚੱਲ ਜਾਣਾਗਾ, ਮੈਂ ਵੇਖਿਆ ਉੱਥੇ। ਟੈਂਪੂ ਟੈਂਪੂ ਅਗਲੇ ਬੰਨੇ ਅਗਲੇ ਬੰਨੇ ਖਿਲਾਰੀ ਕਿਹੜੇ ਖਾਲੀ ਥਾਂ ਤੇ। ਟੈਂਪੂ ਟੈਂਪੂ ਦੇ ਬੰਦੇ ਉਹ ਵੀ ਜਾਮ ਬੜਾ।
ਆਏਗਾ ਜੀ ਕੱਥੂ ਨੰਗਲ ਦਾ ਬਾਈਪਾਸ। ਅੱਗੇ ਆਪਾਂ ਕੱਥੂ ਨੰਗਲ ਦੇ ਬਾਜ਼ਾਰ ਥਾਣੀ ਆਏ ਸੀ ਤੇ ਹੁਣ ਆਪਾਂ ਬਾਈਪਾਸ ਥਾਣੀ ਵਾਪਸੀ ਜਾ ਰਹੇ ਹਾਂ।
ਆ ਗਿਆ ਜੀ ਖਾਲਸਾ ਕਾਲਜ ਚਵਿੰਡਾ ਦੇਵੀ ਅੰਮ੍ਰਿਤਸਰ। ਤੇ ਤੁਸੀਂ ਖਾਲਸਾ ਕਾਲਜ ਦਾ ਬਾਹਰੋਂ ਵਿਊ ਦੇਖ ਸਕਦੇ ਜੋ। ਲਓ ਜੀ, ਹੁਣ ਅਸੀਂ ਆ ਗਏ ਜੇ ਬੋਪਾਰਾਏ। ਇੱਥੋਂ ਮਹਿਤਾ ਰਹਿ ਗਿਆ ਜੇ ਸਾਰਾ ਦਸ ਕਿਲੋਮੀਟਰ, ਮਤਲਬ ਪੰਦਰਾਂ ਕੁ ਮਿੰਟਾਂ ਦਾ ਰਾਹ ਰਹਿ ਗਿਆ ਮਹਿਤੇ ਦਾ। ਲਓ ਜੀ, ਟਾਈਮ ਸਾਢੇ ਚਾਰ ਦਾ ਹੋ ਗਿਆ ਵਾ। ਇਸ ਟਾਈਮ ਅਸੀਂ ਆ ਚੁੱਕੇ ਹਾਂ ਮਹਿਤਾ ਚੌਂਕ। ਇੱਥੋਂ ਆਪਾਂ ਪੰਜਾਂ ਕੁ ਮਿੰਟਾਂ 'ਚ ਹੋਣਾ ਆਪਣੇ ਪਿੰਡ। ਹੁਣ ਵਾਹਿਗੁਰੂ ਜੀ, ਅਸੀਂ ਆ ਗਏ ਪਿੰਡ ਤੇ ਵਲੋਗ ਦੀ ਇੱਥੇ ਸਮਾਪਤੀ ਹੁੰਦੀ ਆ। ਜੇਕਰ ਵਲੋਗ ਵਧੀਆ ਲੱਗੇ ਤਾਂ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਤੇ ਹੁਣ ਅਗਲੇ ਵਲੋਗ 'ਚ ਤੁਹਾਨੂੰ ਆਪਾਂ ਗੁਰਦੁਆਰਾ ਸ਼੍ਰੀ ਗੁਰੂਆਣਾ ਸਾਹਿਬ ਜੀ ਦੇ ਦਰਸ਼ਨ ਕਰਾਵਾਂਗੇ। ਇਸ ਕਰਕੇ ਜਿਹੜੇ ਚੈਨਲ ਤੇ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਆਪਾਂ ਹੁਣ ਮਿਲਾਂਗੇ ਨਵੇਂ ਵਲੋਗ ਦੇ ਵਿੱਚ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।